वंदे मातरम। हर इंतजार है जहां को।
ਦੇਸ਼ ਮਨਾ ਰਿਹਾ ਹੈ 70ਵਾਂ ਆਜ਼ਾਦੀ ਦਿਹਾੜਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲਾਲ ਕਿਲੇ ਤੋਂ ਫਹਿਰਾਇਆ ਤਿਰੰਗਾ। ਸੰਬੋਧਨ ਕਰਦਿਆਂ ਕਿਹਾ, ਹਿੰਸਾ ਤੇ ਅਤਿਆਚਾਰ ਦੀ ਸਾਡੇ ਦੇਸ਼ 'ਚ ਕੋਈ ਥਾਂ ਨਹੀਂ। ਰਾਜਧਾਨੀ ਦਿੱਲੀ 'ਚ ਸੁਰੱਖਿਆ ਲਈ 45,000 ਸੁਰੱਖਿਆ ਕਰਮੀ ਤਾਇਨਾਤ। ਆਜ਼ਾਦੀ ਦਿਹਾੜੇ ਮੌਕੇ ਮੋਹਾਲੀ 'ਚ ਕਰਵਾਏ ਗਏ ਰਾਜ ਪੱਧਰੀ ਸਮਾਗਮ 'ਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਫਹਿਰਾਇਆ ਤਿਰੰਗਾ। ਅੰਮ੍ਰਿਤਸਰ 'ਚ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮ ਮੌਕੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਤਿਰੰਗਾ ਫਹਿਰਾਇਆ। ਸਪੀਕਰ ਚਰਨਜੀਤ ਸਿੰਘ ਅਟਵਾਲ ਨੇ ਲੁਧਿਆਣਾ 'ਚ ਕੀਤੀ ਰਸਮ ਅਦਾ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆਜ਼ਾਦੀ ਦਿਹਾੜੇ ਦੇ ਪ੍ਰੋਗਰਾਮਾਂ 'ਚ ਸਕੂਲੀ ਬੱਚਿਆਂ ਨੇ ਪੇਸ਼ ਕੀਤਾ ਰੰਗਾਰੰਗ ਪ੍ਰੋਗਰਾਮ।
ਸਭ ਤੋਂ ਪਹਿਲਾਂ ਮੈਂ ਉਹ ਬਹਾਦਰ ਯੋਧਿਆਂ ਨੂੰ, ਜਿਨ੍ਹਾਂ ਨੇ ਫਾਂਸੀਆਂ ਦੇ ਤਖਤੇ ਚੁੰਮੇ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਕੱਟੀਆਂ, ਲੰਮੇ ਸਮੇਂ ਜੇਲ੍ਹਾਂ 'ਚ ਰਹੇ, ਉਹਨਾਂ ਸਾਰੇ ਯੋਧਿਆਂ ਨੂੰ ਨਤਮਸਤਕ ਹੁੰਦੇ।
ਆਜ਼ਾਦੀ ਦਿਹਾੜੇ ਮੌਕੇ ਆਪਣੇ ਭਾਸ਼ਣ ਦੌਰਾਨ ਪੰਜਾਬ ਤੇ ਹਰਿਆਣਾ ਦੇ ਗਵਰਨਰ ਕਪਤਾਨ ਸਿੰਘ ਸੋਲੰਕੀ ਨੂੰ ਗਰਮੀ ਕਾਰਨ ਆਇਆ ਚੱਕਰ। ਮੌਕੇ ਤੇ ਮੌਜੂਦ ਅਫਸਰਾਂ ਨੇ ਸੋਲੰਕੀ ਨੂੰ ਡਿੱਗਣੋਂ ਬਚਾਇਆ। ਚੰਡੀਗੜ੍ਹ ਦੇ ਸੈਕਟਰ 17 ਦੇ ਪਰੇਡ ਗਰਾਊਂਡ ਵਿੱਚ ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕਰਨ ਬਾਅਦ ਭਾਸ਼ਣ ਦੌਰਾਨ ਹੋਈ ਸੋਲੰਕੀ ਦੀ ਤਬੀਅਤ ਖਰਾਬ। ਅਟਾਰੀ ਵਾਹਗਾ ਸਰਹੱਦ ਤੇ ਆਜ਼ਾਦੀ ਦਿਹਾੜੇ ਦੇ ਜਸ਼ਨ। ਬੀਐਸਐਫ ਦੇ ਜਵਾਨਾਂ ਨੇ ਪਾਕਿਸਤਾਨ ਰੇਂਜਰਸ ਨੂੰ ਕੀਤੀਆਂ ਮਿਠਾਈਆਂ ਭੇਂਟ। ਸ਼ਾਮ ਵੇਲੇ ਸਰਹੱਦ ਤੇ ਹੋਵੇਗਾ ਰੰਗਾਰੰਗ ਪ੍ਰੋਗਰਾਮ। 14-15 ਅਗਸਤ ਦੀ ਰਾਤ ਨੂੰ ਸਰਹੱਦ ਤੇ ਮੋਮਬੱਤੀਆਂ ਜਗਾ ਕੇ ਅਮਨ ਪਸੰਦ ਲੋਕਾਂ ਤੇ ਬੁੱਧੀਜੀਵੀਆਂ ਨੇ ਭਾਰਤ ਪਾਕਿਸਤਾਨ ਦੋਸਤੀ ਦਾ ਦਿੱਤਾ ਸੰਦੇਸ਼।
पूरे देशवासियों को बीएसएफ की तरफ से स्वतंत्रता दिवस पे बहुत बहुत मुबारकबाद। बीएसएफ ने पाक रेंजर्स को मिठाई दी है अपने स्वतंत्रता दिवस के ऊपर।
ਰਿਓ ਵਿੱਚ ਐਤਵਾਰ ਦਾ ਦਿਨ ਦੀਪਾ ਕਰਮਾਕਰ ਦੇ ਨਾਮ। ਫਾਈਨਲ 'ਚ ਮੈਡਲ ਤੋਂ ਇੱਕ ਕਦਮ ਦੂਰ ਰਹਿ ਗਈ ਦੀਪਾ। ਮੈਡਲ ਨਾ ਜਿੱਤ ਕੇ ਵੀ ਜਿੱਤਿਆ ਪੂਰੇ ਦੇਸ਼ ਦਾ ਦਿਲ। ਹਾਕੀ, ਮੁੱਕੇਬਾਜ਼ੀ ਅਤੇ ਟੈਨਿਸ ਵਿੱਚ ਭਾਰਤ ਦੇ ਹੱਥ ਵੱਡੀ ਨਿਰਾਸ਼ਾ। ਸਾਇਨਾ ਨੇਹਵਾਲ ਵੀ ਹੋਈ ਓਲੰਪਿਕਸ ਤੋਂ ਬਾਹਰ।
वंदे मातरम। हर इंतजार है जहां को।